ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਾਨੂੰ ਸਾਧ ਸੰਗਤ ਜੀ ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਜੋੜਦੇ ਨੇ। ਅਸਲ ਪਰਮਾਤਮਾ ਕੌਣ ਹੈ, ਕਿੱਥੇ ਮਿਲੇਗਾ ਸਾਧ ਸੰਗਤ ਜੀ, ਕਿਵੇਂ ਮਿਲੇਗਾ, ਬੜਾ ਹੀ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਸਾਧ ਸੰਗਤ ਜੀ ਪਹਿਲੀ ਹੀ ਪੰਕਤੀ ਵੀ ਸਤਿਗੁਰੂ ਜੀ ਫਰਮਾਉਂਦੇ ਨੇ, ਕਰਮ ਕਰਤੂਤ ਬੇਲ ਵਿਸਥਾਰੀ RAM ਨਾਮ ਫਲ ਹੁਆ। ਕਿ ਸਾਧ ਸੰਗਤ ਜੀ ਜੇ ਸਾਡੇ ਕਰਮ ਚੰਗੇ ਹੋਣਗੇ, ਚੰਗੇ ਦਾ ਭਾਵ ਸਾਧ ਸੰਗਤ ਜੀ ਇੱਥੇ ਪਿਛਲੇ ਕਰਮਾਂ ਦੀ ਗੱਲ ਨਹੀਂ ਕੀਤੀ ਗਈ, ਜੋ ਅੱਜ ਦੇ ਕਰਮ ਨੇ, ਜੇ ਆਪਾਂ ਚੰਗੇ ਕਰਮ ਕਰਾਂਗੇ ਸਾਧ ਸੰਗਤ ਜੀ ਜੋ ਸਾਨੂੰ ਗੁਰੂ ਕਹਿੰਦੇ ਨੇ, ਸਭ ਤੋਂ ਪਹਿਲਾਂ ਜਿਵੇਂ ਬੱਚੇ ਨੇ ਭਾਈ ਉਹ ਬੱਚੇ ਚੰਗੀ ਪੜ੍ਹਾਈ ਕਰਨ, ਮਾਤਾ ਪਿਤਾ ਦਾ ਕਹਿਣਾ ਮੰਨਣ, ਸਕੂਲ ਦੇ ਵਿੱਚ ਜੋ ਅਧਿਆਪਕ ਨੇ ਉਹਨਾਂ ਦਾ ਕਹਿਣਾ ਮੰਨਣ। ਸਾਧ ਸੰਗਤ ਜੀ ਫਿਰ ਆਪਾਂ ਵੱਡਿਆਂ ਦੀ ਗੱਲ ਕਰੀਏ, ਭਾਈ ਆਪਾਂ ਪੜ੍ਹ ਲਿਖ ਕੇ ਕਾਮਯਾਬ ਹੋਈਏ, ਪੜ੍ਹਾਈ 'ਚ ਮਨ ਨਹੀਂ ਲੱਗਦਾ, ਹੋਰ ਵੀ ਬਹੁਤ ਸਾਰੇ ਕੰਮ ਨੇ ਸਾਧ ਸੰਗਤ ਜੀ ਜੋ ਆਪਾਂ ਕਰ ਸਕਦੇ ਹਾਂ, ਆਪਣੇ ਆਪ ਨੂੰ ਕਾਮਯਾਬ ਕਰ ਸਕਦੇ ਹਾਂ। ਕਿਸੇ ਵੀ ਪ੍ਰਕਾਰ ਦਾ ਕੋਈ ਬਿਜ਼ਨਸ ਹੈ, ਸਰਕਾਰੀ ਪ੍ਰਾਈਵੇਟ ਨੌਕਰੀ ਹੈ, ਜੋ ਵੀ ਆਪਾਂ ਕਰਨਾ ਭਾਈ ਉਹ ਕਰਦੇ ਰਹੀਏ। ਮਾਨਵਤਾ ਦੀ ਸੇਵਾ, ਮਾਤਾ ਪਿਤਾ ਦੀ ਸੇਵਾ, ਪਰਿਵਾਰ ਨੂੰ ਸੰਭਾਲਣਾ, ਕਰਮ ਕਰਤੂਤ। ਤੇ ਸਾਧ ਸੰਗਤ ਜੀ ਜੇ ਸਾਡੇ ਕਰਮ ਚੰਗੇ ਹੋਣਗੇ, ਬੇਲ ਵਿਸਥਾਰੀ। ਤੇ ਸਾਧ ਸੰਗਤ ਜੀ ਇਹ ਜੋ ਸਾਡੀ ਜ਼ਿੰਦਗੀ ਖਿਲਰੀ ਪਈ ਹੈ, ਜੇ ਅਸੀਂ ਇਹਨੂੰ ਕਿਤੇ ਸੰਵਾਰ ਲਵਾਂਗੇ ਨਾ, ਖਿਲਰੀ ਦਾ ਭਾਵ ਸਾਧ ਸੰਗਤ ਜੀ ਸਾਡੇ ਜੋ ਕਰਮ ਨੇ ਨਾ ਉਹ ਬਿਖਰੇ ਪਏ ਨੇ, ਸਾਨੂੰ ਪਤਾ ਹੀ ਨਹੀਂ ਹੈ ਸਾਧ ਸੰਗਤ ਜੀ ਅਸੀਂ ਕਿਹੜੇ ਕਿਹੜੇ ਕਰਮ ਕਰ ਰਹੇ ਹਾਂ, ਕਿਹੜੇ ਨਹੀਂ ਕਰ ਰਹੇ। ਸਾਨੂੰ ਪਤਾ ਹੀ ਨਹੀਂ ਹੈ ਕਿ ਕਿਹੜਾ ਕਰਮ ਸਾਨੂੰ ਪ੍ਰਮਾਤਮਾ ਤੋਂ ਦੂਰ ਲਿਜਾ ਰਿਹਾ, ਕਿਹੜਾ ਨੇੜੇ ਲੈ ਕੇ ਜਾ ਰਿਹਾ ਹੈ। ਸਾਨੂੰ ਇਹ ਵੀ ਨਹੀਂ ਪਤਾ ਸਾਧ ਸੰਗਤ ਜੀ ਕਿ ਭਾਈ ਭਗਤੀ 'ਚ ਕਰਨਾ ਕੀ ਹੈ, ਕੀ ਨਹੀਂ ਕਰਨਾ, ਦਾਨ ਪੁੰਨ ਕਿੱਥੇ ਕਰਨਾ ਹੈ ਤੇ ਕਿੱਥੇ ਨਹੀਂ ਕਰਨਾ। ਇਹ ਸਾਧ ਸੰਗਤ ਜੀ ਸਾਰੇ ਹੀ ਜੋ ਨੇ ਉਲਝੇ ਹੋਏ ਨੇ। ਤੇ ਸਾਡਾ ਜੋ ਸਾਧ ਸੰਗਤ ਜੀ ਜ਼ਿੰਦਗੀ ਦਾ ਤਾਣਾ ਬਾਣਾ ਹੈ ਉਹ ਵੀ ਉਲਝਿਆ ਹੋਇਆ ਹੈ। ਤੇ ਜੇ ਕਿਤੇ ਆਪਾਂ ਪਰਮਾਤਮਾ ਦਾ ਸਾਧ ਸੰਗਤ ਜੀ ਆਪਣੇ ਗੁਰੂ ਦਾ ਹੱਥ ਫੜ ਲਈਏ ਤੇ ਗੁਰੂ ਸਾਡਾ ਹੱਥ ਫੜ ਲਵੇ ਸਾਧ ਸੰਗਤ ਜੀ, ਗੁਰੂ ਤੋਂ ਗੁਰੂ ਮੰਤਰ ਲੈ ਕੇ ਗੁਰੂ ਦੇ ਵਚਨ ਨਿਭਾਈਏ ਤੇ ਸਾਧ ਸੰਗਤ ਜੀ ਜੇ ਚੰਗੇ ਆਚਰਣ ਵਾਲੇ ਬਣ ਜਾਵਾਂਗੇ, ਸਾਡੇ ਅੰਦਰੋਂ ਸਾਧ ਸੰਗਤ ਜੀ ਇੱਕ ਜੋਤ ਪ੍ਰਗਟ ਹੋਣੀ ਹੈ ਜੋ ਸਾਨੂੰ ਕਦੇ ਦਿਖਾਈ ਨਹੀਂ ਦਿੰਦੀ। ਕਰਮ ਕਰਤੂਤ ਬੇਲ ਵਿਸਥਾਰੀ RAM ਨਾਮ ਫਲ ਹੁਆ। ਤੇ ਅੰਦਰੋਂ ਸਾਧ ਸੰਗਤ ਜੀ ਇੱਕ ਬੇਲ ਨਿਕਲੇਗੀ। ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਉਹ ਜੋ ਬੇਲ ਨਿਕਲੇਗੀ ਉਹਦੇ ਉੱਪਰ ਪ੍ਰਮਾਤਮਾ ਦੇ ਨਾਮ ਦਾ ਫਲ ਲੱਗਣਾ। ਕਹਿਣ ਦਾ ਭਾਵ ਸਾਧ ਸੰਗਤ ਜੀ ਗੁਰੂ ਵਾਲੇ ਬਣਾਂਗੇ, ਨਾਮ ਸ਼ਬਦ ਲਵਾਂਗੇ, ਫਿਰ ਉਸ ਦੀ ਕਮਾਈ ਕਰਾਂਗੇ, ਸੱਚ ਦੇ ਮਾਰਗ ਤੇ ਚੱਲਾਂਗੇ, ਮਾਨਵਤਾ ਦੀ ਸੇਵਾ ਕਰਾਂਗੇ, ਆਪਣੇ ਫਰਜ਼ ਨਿਭਾਉਂਦੇ ਨਿਭਾਉਂਦੇ ਭਗਤੀ ਕਰਾਂਗੇ, ਸਾਨੂੰ ਆਪਣੇ ਅੰਦਰੋਂ ਹੀ ਫਲ ਮਿਲ ਜਾਣਾ, ਬਾਹਰ ਨਹੀਂ ਦੇਖਣ ਦੀ ਲੋੜ ਪੈਣੀ ਸਾਧ ਸੰਗਤ ਜੀ। ਕਰਮ ਕਰਤੂਤ ਬੇਲ ਵਿਸਥਾਰੀ, ਕਿ ਭਾਈ ਅੰਦਰੋਂ ਇੱਕ ਬੇਲ ਫੁੱਟੇਗੀ, RAM ਨਾਮ ਫਲ ਹੁਆ, ਉੱਥੇ RAM ਨਾਮ ਦਾ ਸਾਨੂੰ ਫਲ ਮਿਲ ਜਾਣਾ ਹੈ। ਤੇ ਸਾਧ ਸੰਗਤ ਜੀ ਜੋ ਫਲ ਸਾਨੂੰ ਮਿਲਣਾ ਹੈ ਨਾ ਉਹ ਪ੍ਰਮਾਤਮਾ ਰੂਪੀ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਗੁਰੂ ਪ੍ਰਸਾਦ ਨਿਰੰਜਨ ਪਾਇਆ, ਕਿ ਸਾਧ ਸੰਗਤ ਜੀ ਗੁਰੂ ਦੀ ਕਿਰਪਾ ਤੋਂ ਬਗੈਰ ਉਹ ਪ੍ਰਸ਼ਾਦ ਨਹੀਂ ਮਿਲਦਾ।
ਗੁਰੂ ਹੀ ਕਿਰਪਾ ਕਰੇਗਾ, ਉਹਦੀ ਕਿਰਪਾ ਦੇ ਨਾਲ ਹੀ ਉਹ ਨਿਰੰਜਨ ਦੀ ਪ੍ਰਾਪਤੀ ਹੁੰਦੀ ਹੈ। ਤੇ ਜਿਹੜੇ ਪ੍ਰਮਾਤਮਾ ਦੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੱਲ ਕਰਦੇ ਨੇ, ਸਤਿਗੁਰੂ ਨਾਨਕ ਸਾਹਿਬ ਗੱਲ ਕਰਦੇ ਨੇ, ਸਾਧ ਸੰਗਤ ਜੀ ਫਰਮਾਉਂਦੇ ਨੇ, ਤਿਸ ਰੂਪ ਨਾ ਰੇਖ, ਕਿ ਭਾਈ ਨਾ ਤਾਂ ਉਹਦਾ ਕੋਈ ਰੂਪ ਹੈ, ਨਾ ਕੋਈ ਸਾਧ ਸੰਗਤ ਜੀ ਉਹਦਾ ਆਕਾਰ ਹੈ। ਅਜੋਨੀ ਸੈਭੰਗ, ਸਾਧ ਸੰਗਤ ਜੀ ਪਰਮ ਪਿਤਾ ਪਰਮਾਤਮਾ ਮਾਇਆ ਰਹਿਤ ਹੈ। ਆਦ ਮਧੈ ਔਸਾਨ ਏਕ ਰਸ ਤਾਰ ਤੁੰਬ ਨਾ ਥਾਈ। ਉਹ ਪਹਿਲਾਂ ਵੀ ਸੀ, ਅੱਜ ਵੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ। ਤੇ ਸਾਧ ਸੰਗਤ ਜੀ ਇਹ ਨਹੀਂ ਹੈ ਕਿ ਭਾਈ ਉਹ ਅੱਜ ਹੈ ਕੱਲ ਨਹੀਂ, ਉਹ ਧਰਤੀ ਤੇ ਆਇਆ ਸੀ, ਜਨਮ ਲਿਆ, ਫਿਰ ਚਲਾ ਗਿਆ। ਐਸਾ ਨਹੀਂ ਹੈ ਸਾਧ ਸੰਗਤ ਜੀ, ਕਿਉਂਕਿ ਗੁਰਬਾਣੀ ਫਰਮਾਂਦੀ ਹੈ ਜਨਮ ਮਰਨ ਤੇ ਰਹਿਤ ਨਰਾਇਣ, ਕਿ ਭਾਈ ਉਹ ਜੋ ਪਰਮ ਪਿਤਾ ਪਰਮਾਤਮਾ ਆ ਉਹ ਜਨਮ ਤੇ ਮਰਨ ਤੋਂ ਰਹਿਤ, ਉਹ ਬੈਠਾ ਸਾਡੇ ਸਰੀਰ ਦੇ ਵਿੱਚ ਹੀ। ਤੇ ਸਾਧ ਸੰਗਤ ਜੀ ਇਹ ਨਹੀਂ ਕਿ ਹੁਣ ਹੈ ਬਾਅਦ ਚ ਨਹੀਂ ਹੋਵੇਗਾ। ਉਹ ਸਾਧ ਸੰਗਤ ਜੀ ਜਦੋਂ ਤੱਕ ਸਾਡੇ ਕੋਲੇ ਸਰੀਰ ਹੈ ਉਹ ਪਰਮਾਤਮਾ ਸਾਡੇ ਨਾਲ ਹੀ ਹੈ। ਜਦੋਂ ਤੱਕ ਸਾਡੇ ਕੋਲੇ ਸਰੀਰ ਹੈ ਤਾਂ ਹੀ ਉਹ ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਇਸ ਦੇਹੀ ਕੋ ਸਿਮਰੈ ਦੇਵ, ਕਿ ਬੇਟਾ ਜੋ ਕੁਝ ਮਿਲਣਾ ਹੈ ਉਹ ਸਾਨੂੰ ਸਰੀਰ ਦੇ ਵਿੱਚੋਂ ਹੀ ਮਿਲਣਾ ਹੈ। ਤਿਸ ਰੂਪ ਨਾ ਰੇਖ ਅਨਾਹਦ ਬਾਜੈ ਸ਼ਬਦ ਨਿਰੰਜਨ ਕੀਆ। ਸਾਧ ਸੰਗਤ ਜੀ ਸਾਡੇ ਅੰਦਰ ਨਾ ਜੋ ਪ੍ਰਮਾਤਮਾ ਹੈ ਉਹਦਾ ਕੋਈ ਰੰਗ ਨਹੀਂ ਹੈ, ਕੋਈ ਰੂਪ ਨਹੀਂ ਹੈ, ਨਾ ਉਹ ਜਨਮ ਦੇ ਵਿੱਚ ਹੈ ਨਾ ਮਰਨ ਦੇ ਵਿੱਚ ਹੈ। ਤੇ ਜਿੱਥੇ ਉਹ ਬੈਠਾ ਉੱਥੇ ਅਨਹਦ ਨਾਦ ਵੱਜ ਰਿਹਾ ਹੈ। ਤੇ ਸਾਧ ਸੰਗਤ ਜੀ ਜੋ ਉਸ ਅਨਹਦ ਨਾਦ ਨੂੰ ਸੁਣ ਲੈਂਦਾ ਆ ਕਿ ਭਾਈ ਉਹੀ ਪ੍ਰਮਾਤਮਾ ਨੂੰ ਸਮਝ ਸਕਦਾ। ਸਾਧ ਸੰਗਤ ਜੀ ਦੁਨੀਆ ਦੇ ਸਾਰੇ ਜੋ ਵਹਿਮ ਭਰਮ ਅਡੰਬਰ ਪਖੰਡ ਨੇ ਉਹਨਾਂ ਨੂੰ ਛੱਡ ਕੇ ਹੀ ਉੱਥੋਂ ਤੱਕ ਪਹੁੰਚਿਆ ਜਾ ਸਕਦਾ। ਦੁਨੀਆ ਦੇ ਸਾਰੇ ਝਮੇਲੇ ਖਤਮ ਹੋ ਜਾਂਦੇ ਨੇ, ਬੜਾ ਇਨਸਾਨ ਆਨੰਦ ਵਿੱਚ ਚਲਾ ਜਾਂਦਾ, ਫਿਰ ਭਾਵੇਂ ਸੁੱਖ ਆਵੇ ਦੁੱਖ ਆਵੇ ਸਾਧ ਸੰਗਤ ਜੀ ਕੋਈ ਫਰਕ ਨਹੀਂ ਪੈਂਦਾ। ਕਰੈ ਵਿਖਿਆਨ ਜਾਣੈ ਜੇ ਕੋਈ ਅੰਮ੍ਰਿਤ ਪੀਵੈ ਸੋਈ। ਸਾਧ ਸੰਗਤ ਜੀ ਜਿਹਨੇ ਅੰਮ੍ਰਿਤ ਪੀਤਾ ਹੈ ਨਾ ਉਹੀ ਦੱਸ ਸਕਦਾ ਕਿ ਭਾਈ ਉਹ ਅੰਮ੍ਰਿਤ ਕੈਸਾ ਹੈ, ਪਰ ਜਿਹਨੇ ਵੀ ਅੱਜ ਤੱਕ ਕੀਤਾ ਭਾਈ ਉਹ ਬਿਆਨ ਨਹੀਂ ਕਰ ਪਾਏ। ਕਰੈ ਵਿਖਿਆਨ ਜਾਣੈ ਸਭ ਕੋਈ। ਨਹੀਂ ਤਾਂ ਦੁਨੀਆ 'ਚ ਬਹੁਤੇ ਲੋਕ ਨੇ ਸਾਧ ਸੰਗਤ ਜੀ ਜੋ ਕਹਿੰਦੇ ਨੇ ਕਿ ਭਾਈ ਪ੍ਰਮਾਤਮਾ ਸਾਨੂੰ ਪ੍ਰਮਾਤਮਾ ਮਿਲ ਗਿਆ, ਅਸੀਂ ਪ੍ਰਮਾਤਮਾ ਨੂੰ ਜਾਣਦੇ ਹਾਂ। ਬਹੁਤੇ ਲੋਕ ਨੇ ਜਿਹੜੇ ਕਹਿੰਦੇ ਨੇ ਆਓ ਭਾਈ ਸਾਡੇ ਨਾਲ ਜੁੜੋ, ਅਸੀਂ ਕੁਝ ਦਿਨਾਂ 'ਚ ਹੀ ਤੁਹਾਨੂੰ ਪ੍ਰਮਾਤਮਾ ਦੇ ਦਰਸ਼ਨ ਕਰਾ ਦੇਵਾਂਗੇ। ਪਰ ਸਾਡੇ ਗੁਰੂਆਂ ਦਾ ਫਰਮਾਨ ਹੈ ਸਾਧ ਸੰਗਤ ਜੀ, ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਮਿਹਨਤ ਖੁਦ ਕਰਨੀ ਪੈਣੀ ਹੈ। ਦੇਖਿਆ ਨਾ ਸਾਧ ਸੰਗਤ ਜੀ ਕਿੰਨੇ ਲੋਕ ਗੁਰੂ ਵਾਲੇ ਬਣਦੇ ਨੇ, ਪਰ ਗੁਰੂ ਵਾਲੇ ਬਣਨ ਤੋਂ ਬਾਅਦ ਵੀ ਬੁਰੇ ਕਰਮ ਕਰਦੇ ਰਹਿੰਦੇ ਨੇ, ਕੋਈ ਨਸ਼ਾ ਕਰਦਾ, ਕੋਈ ਲੜਾਈ ਝਗੜਾ, ਕੋਈ ਦੁਸ਼ਕਰਮ। ਐਸੇ ਕਰਕੇ ਭਾਈ ਗੁਰੂ ਬਣਨ ਤੋਂ ਬਣਾਉਣ ਤੋਂ ਬਾਅਦ ਵੀ ਜੋ ਮਿਹਨਤ ਉਹ ਸਾਨੂੰ ਖੁਦ ਹੀ ਕਰਨੀ ਪਏਗੀ। ਗੁਰੂ ਰਸਤਾ ਦਿਖਾ ਸਕਦਾ ਹੈ, ਚੱਲਣਾ ਸਾਨੂੰ ਖੁਦ ਪਏਗਾ। ਕਰੈ ਵਿਖਿਆਨ ਜਾਣੈ ਸੇ ਕੋਈ, ਕਿ ਭਾਈ ਜੋ ਪਰਮਾਤਮਾ ਨੂੰ ਜਾਣਦਾ ਹੈ ਉਹੀ ਦੱਸ ਸਕਦਾ ਕਿ ਪਰਮਾਤਮਾ ਕਿਸ ਤਰ੍ਹਾਂ ਦਾ ਹੈ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਜਾਣਦੇ ਨੇ, ਸਾਨੂੰ ਸਮਝਾ ਰਹੇ ਨੇ, ਆਦ ਮਧੈ ਔਸਾਨ ਏਕ ਰਸ, ਕਿ ਭਾਈ ਪਰਮਾਤਮਾ ਪਹਿਲਾਂ ਵੀ ਸੀ, ਅੱਜ ਵੀ, ਤਾਂ ਆਉਣ ਵਾਲੇ ਸਮੇਂ 'ਚ ਵੀ ਰਹੇਗਾ। ਜਨਮ ਮਰਨ ਤੇ ਰਹਿਤ ਨਰਾਇਣ, ਅੰਮ੍ਰਿਤ ਪੀਵੈ ਸੋਈ। ਤੇ ਭਾਈ ਜੀ ਨੇ ਅੰਮ੍ਰਿਤ ਪੀਤਾ ਹੈ ਨਾ ਸਾਧ ਸੰਗਤ ਜੀ, ਉਹੀ ਪੀ ਸਕਦਾ ਜਿਹਦੇ ਕੋਲ ਗੁਰੂ ਹੋਵੇ, ਗੁਰੂ ਦਾ ਗਿਆਨ ਹੋਵੇ, ਜੋ ਗੁਰੂ ਦੇ ਦਿਖਾਏ ਮਾਰਗ ਤੇ ਚੱਲੇ, ਉਹੀ ਅੰਮ੍ਰਿਤ ਤੱਕ ਪਹੁੰਚ ਸਕਦਾ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਜਿਨ ਪੀਆ ਸੇ ਮਸਤ ਪਏ ਹੈ। ਸਤਸੰਗਤ ਜੀ, ਬੜੀ ਸੋਹਣੀ ਸਤਿਗੁਰਾਂ ਨੇ ਗੱਲ ਕੀਤੀ ਕਿ ਭਾਈ ਜਿਨ੍ਹਾਂ ਨੇ ਅੰਮ੍ਰਿਤ ਪੀ ਲਿਆ ਆਪਣੇ ਅੰਦਰੋਂ, ਗੁਰੂ ਦਾ ਪ੍ਰੇਮ ਰੂਪੀ ਪਿਆਲਾ, ਨਾਮ ਰੂਪੀ ਪਿਆਲਾ ਪੀ ਲਿਆ, ਉਹ ਸਤਸੰਗਤ ਜੀ ਮਸਤ ਹੋ ਗਏ। ਤੇ ਮਸਤ ਕਹਿੰਦੇ ਕਿਹਨੂੰ ਨੇ ਭਾਈ? ਇਹ ਨਹੀਂ ਹੈ ਕਿ ਭਾਈ ਕੋਈ ਘਰ-ਬਾਰ ਛੱਡ ਦੇਵੇ, ਕੱਪੜੇ ਉਤਾਰ ਦੇਵੇ, ਫਕੀਰ ਬਣ ਜਾਵੇ। ਸਤਸੰਗਤ ਜੀ, ਇੱਥੇ ਮਸਤ ਦਾ ਭਾਵ ਇਹ ਹੈ ਕਿ ਜਿਹਦੇ ਅੰਦਰੋਂ ਅਨਹਦ ਨਾਦ ਸਤਸੰਗਤ ਜੀ ਵੱਜਣ ਲੱਗ ਪਿਆ, ਵੱਜ ਉਹ ਰਿਹਾ ਹੈ, ਉੱਥੋਂ ਤੱਕ ਪਹੁੰਚ ਗਿਆ, ਜਿਹਨੂੰ ਅਨਹਦ ਨਾਦ ਸੁਣਾਈ ਦੇ ਰਿਹਾ ਹੈ, ਤੇ ਸਤਸੰਗਤ ਜੀ ਮਸਤ ਹੋ ਜਾਂਦਾ ਹੈ। ਫਿਰ ਭਾਵੇਂ ਉਹਨੂੰ ਕੋਈ ਚੰਗਾ ਕਹੇ, ਬੁਰਾ ਕਹੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਸਤਤ ਨਿੰਦਾ ਦੋਉ ਤਿਆਗੈ, ਦੋਨੋਂ ਛੱਡ ਦਿੰਦਾ। ਸਤਸੰਗਤ ਜੀ ਉਹ ਤਾਂ ਦੁੱਖਾਂ ਦੇ ਵਿੱਚ ਵੀ ਆਪਣੇ ਆਨੰਦ ਦੇ ਵਿੱਚ ਰਹਿੰਦਾ। ਜਿਵੇਂ ਦੇਖਿਆ ਕਿਸੇ ਦੇ ਘਰੇ ਦੁੱਖ ਆਵੇ, ਲੋਕ ਆਤਮ ਹੱਤਿਆ ਤੱਕ ਕਰ ਜਾਂਦੇ ਨੇ, ਬੜੇ ਪਰੇਸ਼ਾਨ ਰਹਿੰਦੇ ਨੇ, ਦਵਾਈਆਂ ਖਾਂਦੇ ਨੇ। ਪਰ ਜੋ ਮਸਤ ਬੰਦਾ ਸਤਸੰਗਤ ਜੀ ਪ੍ਰਮਾਤਮਾ ਦੀ ਭਜਨ ਬੰਦਗੀ 'ਚ, ਉਹਨੂੰ ਇਹੀ ਹੁੰਦਾ ਕਿ ਭਾਈ ਦੁੱਖ ਆਇਆ ਹੈ, ਉਸ ਪ੍ਰਮਾਤਮਾ ਦਾ ਦਿੱਤਾ ਹੋਇਆ ਦੁੱਖ ਹੈ, ਇਹਦਾ ਕੋਈ ਨਾ ਕੋਈ ਹੱਲ ਹੋਏਗਾ। ਸਤਸੰਗਤ ਜੀ ਉਹਦਾ ਉਹ ਹੱਲ ਲੱਭਣ ਦੀ ਕੋਸ਼ਿਸ਼ ਕਰਦਾ, ਰੋਂਦਾ ਨਹੀਂ ਹੈ। ਗਿਆਨੀ ਕਾਟੈ ਹਰ ਨਾਮ ਸੋ ਮੂਰਖ ਕਾਟੈ ਰੋਏ। ਸਤਸੰਗਤ ਜੀ ਜੋ ਗਿਆਨੀ ਹੈ, ਮਸਤ ਹੈ, ਉਹ ਪ੍ਰਮਾਤਮਾ ਦਾ ਸਿਮਰਨ ਕਰੇਗਾ ਦੁੱਖਾਂ ਦੇ ਵਿੱਚ ਵੀ, ਉਹਦਾ ਸਾਹਮਣਾ ਕਰੇਗਾ, ਉਸ ਤੋਂ ਪਾਰ ਲੰਘਣ ਦੀ ਕੋਸ਼ਿਸ਼ ਕਰੇਗਾ, ਪਰ ਦੁੱਖਾਂ 'ਚ ਉਲਝੇਗਾ ਨਹੀਂ। ਸਤਸੰਗਤ ਜੀ ਮਸਤ ਰਹੇਗਾ। ਕੋਈ ਜ਼ਿੰਦਗੀ 'ਚ ਆਂਦਾ ਸਤਸੰਗਤ ਜੀ, ਉਹ ਪ੍ਰਮਾਤਮਾ ਦਾ ਭਾਣਾ। ਕੋਈ ਦੁਨੀਆ ਤੋਂ ਚਲਾ ਗਿਆ, ਪ੍ਰਮਾਤਮਾ ਦਾ ਭਾਣਾ। ਪੈਸਾ ਆਇਆ ਹੈ, ਪ੍ਰਮਾਤਮਾ ਦਾ ਸ਼ੁਕਰਾਨਾ। ਪੈਸਾ ਚਲਾ ਗਿਆ, ਮਾਇਆ ਚਲੀ ਗਈ, ਸਤਸੰਗਤ ਜੀ ਅਰਦਾਸ ਬੇਨਤੀ ਕਰਦਾ। ਸਭ ਉਹ ਪਰਮ ਪਿਤਾ ਪ੍ਰਮਾਤਮਾ 'ਚ ਮਸਤ ਹੋ ਜਾਂਦਾ, ਸਾਰੇ ਜੋ ਬੰਧਨ ਨੇ ਉਹਦੇ ਖਤਮ ਹੋ ਜਾਂਦੇ ਨੇ। ਜਿਨ ਪੀਆ ਸੇ ਮਸਤ ਪਏ ਹੈ ਟੂਟੈ ਬੰਧਨ ਫਾਹੇ। ਕਿ ਭਾਈ ਜੀ ਨੇ ਵੀ ਪ੍ਰੇਮ ਪਿਆਲਾ ਪੀਤਾ ਹੈ ਗੁਰੂ ਤੋਂ, ਗੁਰੂ ਦੇ ਕੋਲੋਂ ਸਤਸੰਗਤ ਜੀ ਉਹ ਮਸਤ ਹੋ ਗਏ ਨੇ। ਉਹਨਾਂ ਨੂੰ ਫਿਰ ਆਪਣੀ ਪਰਵਾਹ ਨਹੀਂ ਸਤਸੰਗਤ ਜੀ ਕਿ ਭਾਈ ਕੋਈ ਉਹਨਾਂ ਤੇ ਫੁੱਲ ਬਰਸਾਉਂਦਾ ਜਾਂ ਉਹਨਾਂ ਦੇ ਪੱਥਰ ਮਾਰਦਾ, ਉਹਨਾਂ ਨੇ ਸੱਚ ਦਾ ਮਾਰਗ ਨਹੀਂ ਛੱਡਣਾ। ਜਿਸ ਅਨਹਦ ਨਾਦ ਨੂੰ ਉਹਨਾਂ ਨੇ ਪ੍ਰਾਪਤ ਕਰ ਲਿਆ, ਫਿਰ ਉਹ ਸੰਸਾਰ ਨੂੰ ਗਿਆਨ ਵੰਡਣ ਵਾਸਤੇ ਤੁਰ ਪੈਂਦੇ ਨੇ, ਸੱਚ ਦੱਸਣ ਵਾਸਤੇ ਤੁਰ ਪੈਂਦੇ ਨੇ। ਕੋ ਬਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਤੇ ਸਤਸੰਗਤ ਜੀ ਮਸਤ ਅੱਜ ਸ਼ਾਇਦ ਸਮਝ ਆ ਗਈ ਹੋਵੇ ਸਤ ਸੰਗਤ ਨੂੰ ਕਿ ਭਾਈ ਮਸਤ ਕੌਣ ਹੈ, ਜੋ ਦੁੱਖ ਸੁੱਖ ਇਸ ਸੰਸਾਰ ਦੀ ਮੋਹ ਮਾਇਆ ਤੋਂ ਉੱਪਰ ਉੱਠ ਜਾਵੇ, ਰਵੇ ਸੰਸਾਰ ਦੇ ਵਿੱਚ ਹੀ। ਜਿਵੇਂ ਕਮਲ ਦਾ ਫੁੱਲ ਹੈ, ਪਰਿਵਾਰ 'ਚ ਰਹੇਗਾ, ਕਾਰ ਵਿਹਾਰ ਕਰੇਗਾ, ਕੰਮਕਾਰ ਵੀ ਕਰੇਗਾ, ਰਿਸ਼ਤੇਦਾਰੀਆਂ ਵੀ ਨਿਭਾਏਗਾ, ਪਰ ਜੋ ਉਹਦਾ ਮਨ ਹੈ ਉਹ ਪ੍ਰਮਾਤਮਾ ਦੇ ਚਰਨਾਂ 'ਚ ਜੁੜਿਆ ਹੋਏਗਾ, ਰਹੇਗਾ ਪਰਿਵਾਰ ਸੰਸਾਰ ਦੇ ਵਿੱਚ ਹੀ ਭਾਈ, ਉਹਨੂੰ ਹੀ ਮਸਤ ਕਹਿੰਦੇ ਨੇ। ਤੇ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ ਸਾਧ ਸੰਗਤ ਜੀ, ਕੋਈ ਉਹਨੂੰ ਚੰਗਾ ਕਵੇ, ਬੁਰਾ ਕਵੇ, ਸੁੱਖ ਆਵੇ, ਦੁੱਖ ਆਵੇ, ਸਭ ਮਾਲਿਕ ਦਾ ਹੈ, ਉਹ ਡਰਦਾ ਵੀ ਨਹੀਂ ਹੈ ਕਿਸੇ ਤੋਂ। ਜਿਵੇਂ ਕਈ ਲੋਕ ਘਬਰਾ ਜਾਂਦੇ ਨੇ ਨਾ ਸਾਧ ਸੰਗਤ ਜੀ ਦੁੱਖਾਂ ਨੂੰ ਦੇਖ ਕੇ, ਉਹ ਪ੍ਰਮਾਤਮਾ ਦਾ ਭਾਣਾ ਮੰਨ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ।
ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਜੋਤੀ ਜੋਤ ਸਮਾਣੀ ਪੀਤਰ ਤਾਂ ਛੋੜੈ ਮਾਇਆ ਕੇ ਲਾਹੇ। ਸਾਧ ਸੰਗਤ ਜੀ, ਮਾਇਆ ਨੇ ਨਾ ਆਖਿਰ ਤੱਕ ਸਾਡਾ ਸਾਥ ਨਹੀਂ ਛੱਡ ਸਾਥ ਨਹੀਂ ਛੱਡਣਾ, ਇਹਨੇ ਸਾਡਾ ਹੱਥ ਫੜ ਕੇ ਹੀ ਰਹਿਣਾ ਹੈ। ਇਹ ਬਹੁਤ ਖਰਾਬ ਕਰਦੀ ਹੈ ਸਾਧ ਸੰਗਤ ਜੀ, ਮਾਇਆ ਦੇ ਬਹੁਤੇ ਰੂਪ ਨੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਇਹ ਵੱਡੇ ਵੱਡੇ ਸਾਧੂ ਸੰਤਾਂ ਨੂੰ ਨਹੀਂ ਛੱਡਦੀ, ਜਦੋਂ ਤੱਕ ਇਨਸਾਨ ਪਹੁੰਚ ਨਾ ਜਾਵੇ ਸਾਧ ਸੰਗਤ ਜੀ, ਇਹ ਮਾਇਆ ਖਹਿੜਾ ਨਹੀਂ ਜੇ ਛੱਡਦੀ। ਸ਼ਿਵ ਸਨਕਾਦਿਕ ਅੰਤ ਨਾ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਤੇ ਸਤਿਗੁਰੂ ਜੀ ਅੱਜ ਇਹੀ ਸਮਝਾਉਂਦੇ ਨੇ ਕਿ ਭਾਈ ਜਿਸ ਮਾਇਆ ਤੋਂ ਬਚਣਾ ਹੈ, ਇਸ ਦੀਆਂ ਜੰਜੀਰਾਂ ਤੋਂ, ਇਸ ਦੇ ਬੰਧਨ ਤੋਂ ਬਚਣਾ ਹੈ, ਜੋਤੀ ਜੋਤ ਸਮਾਣੀ ਪੀਤਰ ਤਾਂ ਛੋੜੈ ਮਾਇਆ ਕੇ ਲਾਹੇ। ਕਿ ਬੇਟਾ ਆਪਣੇ ਅੰਦਰ ਬੈਠੇ ਮਾਲਿਕ ਨਾਲ ਜੁੜ, ਗੁਰੂ ਦੇ ਵਚਨ ਮੰਨ, ਨਾਮ ਸ਼ਬਦ ਜਪਿਆ ਕਰ। ਤੇ ਜੋ ਸਾਧ ਸੰਗਤ ਜੀ ਜਿਹਦੀ ਜੋਤ ਵਿੱਚ ਜੋਤ ਮਿਲ ਗਈ, ਫਿਰ ਇਹ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਫਿਰ ਇਹ ਉਹਨਾਂ ਦੇ ਦਾਸੀ ਬਣ ਜਾਂਦੀ। ਨਹੀਂ ਤਾਂ ਸਾਧ ਸੰਗਤ ਜੀ ਬਹੁਤ ਤੰਗ ਕਰਦੀ ਹੈ ਮਾਇਆ। ਤੇ ਮਾਇਆ ਦੇ ਬਹੁਤੇ ਰੂਪ ਨੇ, ਇਕੱਲਾ ਪੈਸਾ ਹੀ ਮਾਇਆ ਨਹੀਂ ਹੈ। ਸਾਧ ਸੰਗਤ ਜੀ, ਵਾਸ਼ਨਾ ਹੈ, ਗੁੱਸਾ ਆਉਂਦਾ ਹੈ, ਹੰਕਾਰ ਹੈ, ਇਹ ਸਭ ਮਾਇਆ ਦੇ ਰੂਪ ਨੇ। ਕਾਲ ਨਾ ਛੋਡੈ ਬਿਨ ਗੁਰ ਕੀ ਸੇਵਾ, ਬਿਨਾਂ ਗੁਰੂ ਦੀ ਸੇਵਾ ਦੇ, ਬਿਨਾਂ ਗੁਰੂ ਦੇ ਗਿਆਨ ਦੇ ਸਾਧ ਸੰਗਤ ਜੀ ਛੱਡਣ ਵਾਲੇ ਨਹੀਂ ਹੈ ਮਾਇਆ ਦੇ ਰੂਪ। ਇੱਕ ਵਾਰ ਸਾਧ ਸੰਗਤ ਜੀ ਇੱਕ ਵਾਰ ਫੇਰ ਪੜ੍ਹ ਕੇ ਦੇਖੋ, ਜਿਨ ਪੀਆ ਸੇ ਮਸਤ ਪਏ ਹੈ ਟੁੱਟੇ ਬੰਧਨ ਫਾਹੇ। ਸਾਰੇ ਬੰਧਨ ਛੁੱਟ ਜਾਂਦੇ ਨੇ ਭਾਈ ਜੋ ਪ੍ਰਮਾਤਮਾ ਦੇ ਸਿਮਰਨ ਕਰਦੇ ਨੇ, ਗੁਰੂ ਵਾਲੇ ਬਣ ਜਾਂਦੇ ਨੇ। ਜੋਤੀ ਜੋਤ ਸਮਾਣੀ ਪੀਤਰ ਤਾਂ ਛੋੜੈ ਮਾਇਆ ਕੇ ਲਾਹੇ। ਸਾਧ ਸੰਗਤ ਜੀ, ਜਦੋਂ ਤੱਕ ਸਾਨੂੰ ਸੱਚ ਨਹੀਂ ਪ੍ਰਾਪਤ ਹੁੰਦਾ, ਜਦੋਂ ਤੱਕ ਸਾਨੂੰ ਆਪਣੇ ਅੰਦਰ ਦੀ ਜੋਤ ਦਿਖਾਈ ਨਹੀਂ ਦਿੰਦੀ, ਅਨਹਦ ਨਾਦ ਸੁਣਾਈ ਨਹੀਂ ਦਿੰਦਾ, ਇਹ ਮਾਇਆ ਨੇ ਸਾਧ ਸੰਗਤ ਜੀ ਉਦੋਂ ਤੱਕ ਪਿੱਛਾ ਨਹੀਂ ਛੱਡਣਾ। ਇਹ ਸਾਨੂੰ ਕੋਸ਼ਿਸ਼ ਕਰਦੀ ਰਹੇਗੀ ਕਿ ਭਾਈ ਇਹ ਮੇਰੇ ਜਾਲ 'ਚ ਫਸੇ। ਤੇ ਆਓ ਸਾਧ ਸੰਗਤ ਜੀ ਸਮਾਪਤੀ ਵੱਲ ਵਧਦੇ ਹਾਂ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਪਵਨ ਤੇਰੀ ਮਾਇਆ। ਰਾਰੈ ਰੂਪ ਨਿਰਾਲਮ ਬੈਠਾ, ਨਦਰ ਕਰੈ ਵਿੱਚ ਛਾਇਆ। ਸਾਧ ਸੰਗਤ ਜੀ, ਜਿੰਨਾ ਵੀ ਆਪਾਂ ਪਸਾਰਾ ਦੇਖ ਰਹੇ ਹਾਂ ਨਾ, ਸਰਬ ਜੋਤ ਰੂਪ ਤੇਰਾ ਦੇਖਿਆ ਪ੍ਰਮਾਤਮਾ ਦਾ ਹੀ ਹੈ। ਹਰ ਜੀਵ ਦੇ ਵਿੱਚ, ਹਰ ਜੰਤੂ 'ਚ, ਹਰ ਇਨਸਾਨ ਦੇ ਵਿੱਚ ਉਹ ਪ੍ਰਮਾਤਮਾ ਹੈ। ਸਭ ਉਸ ਮਾਲਿਕ ਦੇ ਹੀ ਨੇ ਸਾਧ ਸੰਗਤ ਜੀ। ਐਸੇ ਕਰਕੇ ਜੋ ਸਾਧੂ ਸੰਤ ਹੁੰਦੇ ਨੇ ਨਾ ਸਾਧ ਸੰਗਤ ਜੀ, ਸਾਡੇ ਵਰਗੇ ਜੋ ਸੰਸਾਰੀ ਲੋਕ ਨੇ, ਸਾਨੂੰ ਕੋਈ ਮੁਸਲਮਾਨ ਦਿਖਾਈ ਦਿੰਦਾ, ਕੋਈ ਹਿੰਦੂ ਦਿਖਾਈ ਦਿੰਦਾ, ਕੋਈ ਬੋਧੀ, ਕੋਈ ਜੈਨੀ, ਕੋਈ ਸਿੱਖ, ਸਾਨੂੰ ਅਲੱਗ-ਅਲੱਗ ਧਰਮਾਂ ਦੇ ਲੋਕ ਦਿਖਾਈ ਦਿੰਦੇ ਨੇ। ਪਰ ਸਾਧ ਸੰਗਤ ਜੀ, ਜੋ ਸੱਚਾ ਸੰਤ ਹੈ ਉਹ ਹਰ ਇਨਸਾਨ ਦੇ ਵਿੱਚ ਪਰਮਾਤਮਾ ਹੀ ਦੇਖਦਾ ਹੈ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਪਵਨ ਤੇਰੀ ਮਾਇਆ। ਕਿ ਭਾਈ ਉਹ ਹਰ ਇਨਸਾਨ ਦੇ ਵਿੱਚ ਪਰਮਾਤਮਾ ਦੇਖਦਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣੈ। ਤੇ ਉਹਨੂੰ ਪਤਾ ਹੈ ਕਿ ਭਾਈ ਇਹ ਜੋ ਸੰਸਾਰ ਹੈ ਉਹ ਪ੍ਰਮਾਤਮਾ ਦੀ ਮਾਇਆ ਹੈ। ਰਹਿ ਰਹਿ ਰੂਪ ਨਿਰਾਲਮ ਬੈਠਾ, ਨਦਰ ਕਰੈ ਵਿੱਚ ਛਾਇਆ। ਤੇ ਸਾਧ ਸੰਗਤ ਜੋ ਪਰਮ ਪਿਤਾ ਜੋ ਪ੍ਰਮਾਤਮਾ ਸਭ ਤੋਂ ਨਿਰਾਲਾ ਹੈ ਤੇ ਉਹੀ ਹਰ ਇਨਸਾਨ ਦੇ ਅੰਦਰ ਬੈਠਾ ਹੈ। ਸਰਬ ਜੋਤ, ਇਹ ਯਾਦ ਰੱਖਣਾ ਸਾਧ ਸੰਗਤ ਜੀ ਕਿ ਸਰਬ ਜੋਤ ਹਰ ਇਨਸਾਨ ਦੇ ਵਿੱਚ, ਹਰ ਜੀਵ ਜੰਤੂ ਚ ਇਹਦੀ ਜੋਤ ਹੈ।
ਤੇਰਾ ਦੇਖਿਆ ਸਗਲ ਭਵਨ ਤੇਰੀ ਮਾਇਆ, ਰਾਰੈ ਰੂਪ ਨਿਰਾਲਮ ਬੈਠਾ ਨਦਰ ਕਰੈ ਵਿੱਚ ਛਾਇਆ। ਬੀਣਾ ਸ਼ਬਦ ਬਜਾਵੈ ਜੋਗੀ, ਦਰਸ਼ਨ ਰੂਪ ਅਪਾਰਾ। ਸ਼ਬਦ ਅਨਾਹਦ ਸੋ ਸੋ ਰਾਤਾ, ਨਾਨਕ ਕਹੈ ਵਿਚਾਰਾ। ਸਾਧ ਸੰਗਤ ਜੀ, ਅਸਲ ਜੋਗੀ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਕੌਣ ਹੈ? ਜਿਵੇਂ ਜੋ ਸੰਸਾਰੀ ਜੋਗੀ ਵੀਣਾ ਵਜਾਉਂਦੇ ਨੇ ਨਾ, ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰੋਂ ਅਨਹਦ ਨਾਦ ਸੁਣ ਗਿਆ ਹੈ, ਜਿਨ੍ਹਾਂ ਨੂੰ ਜਿਨ੍ਹਾਂ ਦੇ ਅੰਦਰੋਂ ਅਨਹਦ ਨਾਦ ਫੁੱਟ ਗਿਆ ਹੈ, ਜੋ ਅੰਦਰ ਦਾ ਸਾਧ ਸੰਗਤ ਜੀ ਵੀਣਾ ਵਜਾ ਰਹੇ ਨੇ, ਉਹੀ ਭਾਈ ਸੱਚੇ ਜੋਗੀ ਨੇ, ਸੱਚੇ ਪ੍ਰਮਾਤਮਾ ਦੇ ਮਸਤ ਨੇ। ਤੇ ਸਾਧ ਸੰਗਤ ਜੀ, ਸਾਡੇ ਅੰਦਰ ਜੋ ਵੀਣਾ ਵੱਜਦਾ ਨਾ, ਪ੍ਰਮਾਤਮਾ ਦਾ ਸਾਜ਼ ਹੈ, ਅਨਹਦ ਨਾਦ ਹੈ, ਇਹ ਕਦੇ ਬੰਦ ਨਹੀਂ ਹੁੰਦਾ ਸਾਧ ਸੰਗਤ ਜੀ, ਚੌਵੀ ਘੰਟੇ ਚੌਵੀ ਘੰਟੇ ਚੱਲਦਾ ਰਹਿੰਦਾ। ਵੀਣਾ ਸ਼ਬਦ ਵਜਾਵੇ ਜੋਗੀ, ਦਰਸ਼ਨ ਰੂਪ ਅਪਾਰਾ। ਸਾਧ ਸੰਗਤ ਜੀ, ਵੀਣਾ ਵੱਜਦਾ ਹੀ ਰਹਿੰਦਾ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸ਼ਬਦ ਅਨਾਹਦ ਸੋ ਸੋ ਰਾਤਾ, ਨਾਨਕ ਕਹੈ ਵਿਚਾਰਾ। ਪਰ ਸਾਧ ਸੰਗਤ ਜੀ ਵੀਣਾ ਸੁਣਾਈ ਕਿਵੇਂ ਦੇਵੇਗਾ? ਸਤਿਗੁਰੂ ਜੀ ਫਰਮਾਉਂਦੇ ਨੇ, ਸ਼ਬਦ ਤੇ ਅਨਹਦ, ਸ਼ਬਦ ਤੱਕ ਸਾਧ ਸੰਗਤ ਜੀ ਆਪਾਂ ਉਸ ਅਨਹਦ ਨਾਦ ਤੱਕ ਪਹੁੰਚ ਸਕਦੇ ਹਾਂ। ਸੋ ਸੋ ਰਾਤਾ ਨਾਨਕ ਕਹੈ ਵਿਚਾਰਾ। ਤੇ ਸਤਿਗੁਰੂ ਨਾਨਕ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ ਗੁਰੂ ਵਾਲਾ ਬਣ, ਗੁਰੂ ਤੋਂ ਨਾਮ ਸ਼ਬਦ ਲੈ ਤੇ ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸੋਹੰਗ ਸੋਹੰਗ ਉਚਾਰੀਐ ਅੰਮ੍ਰਿਤ ਵੇਲਾ ਗਿਆਨ। ਸਮਾਧੀ ਲਗਾ, ਆਪਣੇ ਅੰਦਰ ਦੀ ਖੋਜ ਕਰ, ਆਪਣੇ ਅੰਦਰ ਬੈਠੇ ਮਾਲਿਕ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰ, ਉਹ ਪਰਮ ਪਿਤਾ ਪ੍ਰਮਾਤਮਾ ਸਾਧ ਸੰਗਤ ਜੀ ਅੰਦਰੋਂ ਹੀ ਮਿਲ ਜਾਣਾ ਹੈ। ਤੇ ਜਦੋਂ ਉਹ ਅਨਹਦ ਨਾਦ ਮਿਲ ਗਿਆ, ਦੁਨੀਆ ਦੇ ਸਾਰੇ ਜੋ ਰਸ ਨੇ ਸਾਧ ਸੰਗਤ ਜੀ, ਉਹ ਫਿੱਕੇ ਪੈ ਜਾਣਗੇ। ਤੇ ਆਓ ਸਾਧ ਸੰਗਤ ਜੀ, ਸਾਡੇ ਅੰਦਰ ਜੋ ਸਤਿਗੁਰਾਂ ਨੇ ਕਿਹਾ ਕਿ ਭਾਈ ਇੱਕ ਵੀਣਾ ਵੱਜ ਰਿਹਾ ਅਨਹਦ ਨਾਦ, ਅਸੀਂ ਉਸ ਨਾਦ ਤੱਕ ਪਹੁੰਚਣਾ ਹੈ। ਸਾਡੇ ਅੰਦਰ ਦੀ ਜੋ ਜੋਤ ਹੈ ਪ੍ਰਮਾਤਮਾ ਦੀ ਜੋਤ ਵਿੱਚ ਮਿਲਾਣੀ ਹੈ। ਸਾਧ ਸੰਗਤ ਜੀ, ਜਿਸ ਦਿਨ ਇਹ ਜੋਤ ਮਿਲ ਗਈ, ਸਮਝ ਲੈਣਾ ਕਿ ਭਾਈ ਅਸੀਂ ਅਸਲ ਜੋਗੀ ਬਣ ਗਏ ਹਾਂ, ਅਸੀਂ ਸੰਤ ਬਣ ਗਏ ਹਾਂ। ਤੇ ਸਾਧ ਸੰਗਤ ਜੀ, ਜੋ ਜੋਗੀ ਹੈ, ਅਸਲ ਸੰਤ ਹੈ, ਮੁਨੀ ਹੈ, ਉਹ ਕਿਸੇ ਨੂੰ ਦੱਸਦੇ ਨਹੀਂ ਹੈ ਕਿ ਭਾਈ ਮੈਂ ਸੰਤ ਹਾਂ। ਉਹ ਸਾਡੇ ਵਿਚਕਾਰ ਹੀ ਰਹਿੰਦੇ ਨੇ, ਸਾਡੇ ਵਰਗੇ ਹੀ ਹੁੰਦੇ ਨੇ। ਸਾਧ ਸੰਗਤ ਜੀ, ਉਹ ਰੌਲਾ ਨਹੀਂ ਜੇ ਪਾਉਂਦੇ, ਉਹਨਾਂ ਦੇ ਕਰਮ ਦੱਸ ਦਿੰਦੇ ਨੇ। ਉਹਨਾਂ ਦੇ ਸਾਧ ਸੰਗਤ ਜੀ ਜੋ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕਰਮ ਨੇ, ਕਿਤੇ ਵੀ ਨਹੀਂ ਲਿਖਿਆ ਸਤਿਗੁਰਾਂ ਨੇ ਕਿ ਭਾਈ ਮੈਂ ਸੰਤ ਹਾਂ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਆਪਣੇ ਆਪ ਨੂੰ ਬੜਾ ਦੀਨ ਸਮਝਦੇ ਨੇ। ਉਹਨਾਂ ਦੇ ਜੋ ਪਰਉਪਕਾਰ ਨੇ, ਜੋ ਕੋਈ ਵੀ ਨਹੀਂ ਕਰ ਸਕਦਾ ਸਾਧ ਸੰਗਤ ਜੀ, ਉਹਨਾਂ ਤੋਂ ਪਤਾ ਲੱਗਦਾ ਕਿ ਭਾਈ ਇਹ ਆਮ ਇਨਸਾਨ ਨਹੀਂ ਹੈ, ਇਹ ਪਰਮ ਪਿਤਾ ਪਰਮਾਤਮਾ ਦੇ ਪਹੁੰਚੇ ਹੋਏ ਪਿਆਰੇ ਨੇ, ਜਿਨ੍ਹਾਂ ਨੇ ਆਪਣੇ ਅੰਦਰੋਂ ਸੱਚ ਦੀ ਖੋਜ ਕਰ ਲਈ, ਉਸ ਮਾਲਿਕ ਦੁਆਰਾ ਭੇਜੇ ਹੋਏ ਨੇ ਸਾਧ ਸੰਗਤ ਜੀ। ਤੇ ਆਓ ਆਪਾਂ ਵੀ ਸਾਧ ਸੰਗਤ ਜੀ ਉਸ ਮਾਰਗ ਤੇ ਤੁਰੀਏ, ਆਪਾਂ ਵੀ ਉਸ ਅਨਹਦ ਨਾਦ ਤੱਕ ਪਹੁੰਚੀਏ, ਆਪਾਂ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋਤ ਦੇ ਵਿੱਚ ਜੋਤ ਮਿਲਾ ਲਈਏ, ਅਸੀਂ ਵੀ ਉਸ ਗੁਰੂ ਦਾ ਰੂਪ ਪ੍ਰਮਾਤਮਾ ਦਾ ਰੂਪ ਹੋ ਜਾਈਏ ਸਾਧ ਸੰਗਤ ਜੀ। ਸੋ ਇੰਨੀਆਂ ਕੁ ਬੇਨਤੀਆਂ ਭਾਈ ਪ੍ਰਵਾਨ ਕਰਨਾ। ਅੱਜ ਸਾਨੂੰ ਸਤਿਗੁਰਾਂ ਨੇ ਸਮਝਾਇਆ ਕਿ ਭਾਈ ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹਾ ਸਾਡਾ ਭਵਿੱਖ ਹੋਵੇਗਾ। ਚੰਗੇ ਕਰਮ ਕਰੀਏ, ਪ੍ਰਮਾਤਮਾ ਬੜਾ ਖੁਸ਼ ਹੁੰਦਾ, ਤੇ ਜੋ ਖੁਸ਼ ਹੋਣ ਵਾਲਾ ਸਾਡੇ ਅੰਦਰ ਹੀ ਬੈਠਾ, ਕਿਤੇ ਬਾਹਰ ਨਹੀਂ ਹੈ ਸਾਧ ਸੰਗਤ ਜੀ।
ਅਨਹਦ ਨਾਦ ਜੋ ਹੈ ਉਹ ਸਾਡੇ ਅੰਦਰ ਹੀ ਹੈ, ਪਰ ਮਿਲੇਗਾ ਕਿਵੇਂ? ਗੁਰੂ ਵਾਲੇ ਬਣ ਕੇ, ਨਾਮ ਸ਼ਬਦ ਲੈ ਕੇ, ਨਾਮ ਸ਼ਬਦ ਦੀ ਕਮਾਈ ਕਰਕੇ, ਚੰਗੇ ਕਰਮ ਕਰਕੇ। ਤੇ ਸਾਧ ਸੰਗਤ ਜੀ, ਜਿਹਦੇ ਕੋਲ ਨਾਮ ਸ਼ਬਦ ਹੈ ਉਹ ਇੱਕ ਦਿਨ ਮਸਤ ਹੋ ਜਾਵੇਗਾ, ਤੇ ਐਸਾ ਮਸਤ ਹੋਵੇਗਾ ਸਾਧ ਸੰਗਤ ਜੀ, ਲੋਕਾਂ ਨੂੰ ਐ ਲੱਗਦਾ ਕਿ ਭਾਈ ਇਹ ਪਾਗਲ ਹੀ ਹੈ। ਸਾਡੇ ਗੁਰੂਆਂ ਨਾਲ ਵੀ ਇਹੀ ਹੋਇਆ ਨਾ ਸਾਧ ਸੰਗਤ ਜੀ, ਜਦੋਂ ਉਹ ਸੱਚ ਬੋਲਦੇ ਸਨ, ਪ੍ਰਮਾਤਮਾ ਵਿੱਚ ਮਸਤ ਰਹਿੰਦੇ ਸਨ, ਲੋਕਾਂ ਨੂੰ ਐ ਲੱਗਦਾ ਸੀ ਕਿ ਭਾਈ ਇਹ, ਤੇ ਅੱਜ ਲੋਕਾਂ ਨੂੰ ਸਮਝ ਆਈ ਹੈ ਕਿ ਭਾਈ ਉਹ ਕੌਣ ਸਨ। ਸੋ ਆਓ ਅਸੀਂ ਵੀ ਸਾਧ ਸੰਗਤ ਜੀ ਉਸੇ ਮਾਰਗ ਤੇ ਤੁਰੀਏ। ਆਪਣਾ ਸਭ ਤੋਂ ਪਹਿਲਾਂ ਤਾਂ ਘਰ ਪਰਿਵਾਰ ਸੰਭਾਲੀਏ, ਬਜ਼ੁਰਗਾਂ ਨੂੰ ਸੰਭਾਲੀਏ, ਮਾਤਾ ਪਿਤਾ ਦੀ ਸੇਵਾ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਉਹਨਾਂ ਨੂੰ ਕਾਮਯਾਬ ਕਰੀਏ ਤੇ ਨਾਲ ਨਾਲ ਸਤਸੰਗ ਵੀ ਕਰਦੇ ਰਹੀਏ। ਕੋਈ ਅੱਧਾ ਘੰਟਾ ਸਵੇਰੇ ਸ਼ਾਮ ਜਿੰਨਾ ਸਮਾਂ ਮਿਲੇ ਸਾਧ ਸੰਗਤ ਜੀ, ਸਾਰਾ ਦਿਨ ਕੰਮ ਧੰਦਾ ਕਰੋ, ਸੁਬਹ ਸਭ ਸੁਬਹ ਤੇ ਸ਼ਾਮ ਮਾਲਿਕ ਦਾ ਨਾਮ ਜਪੋ, ਬਸ ਇਹੀ ਹੈ। ਜਿੰਨੀ ਮਾਨਵਤਾ ਦੀ ਸੇਵਾ ਆਪਾਂ ਕਰ ਸਕਦੇ ਕਰੀਏ। ਮਾਨਵਤਾ ਵੀ ਭਗਤੀ ਦਾ ਦੂਸਰਾ ਰੂਪ ਹੈ ਸਾਧ ਸੰਗਤ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ।